ਅੰਮ੍ਰਿਤਸਰ ਥਾਣਾ ਸੇਵਲ ਲਾਈਨ ਨੂੰ ਮਿਲੀ ਵੱਡੀ ਕਾਮਯਾਬੀ ਚੋਰੀ ਦੇ ਦੋ ਮੋਟਰਸਾਈਕਲ ਇੱਕ ਬੁਲੰਟ ਮੋਟਰਸਾਈਕਲ ਇੱਕ ਸਪਲੈਂਡਰ ਸਮੇਤ ਨੌਜਵਾਨ ਨੂੰ ਕੀਤਾ ਕਾਬੂ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਸਾਡੇ ਕੋਲ 에য়ারਪੋਰਟ ਤੇ 에য়ারਪੋਰਟ ਸਟੇਸ਼ਨ ਦੇ ਉੱਪਰ ਤੁਮ ਸਟੇਸ਼ਨ ਦੇ ਉੱਪਰ ਇੱਕ ਕੰਪਲੇਂਟ ਆਈ ਸੀ ਕਿ ਇੱਕ ਜੋ ਮੁੰਡਾ ਜਸਪ੍ਰੀ ਦਾ ਜਿਹੜਾ ਫੌਰੀ ਨੂੰ ਜਾ ਰਿਹਾ ਸੀਗਾ ਉਹਦੀ ਜਦੋਂ ਚੈੱਕ ਇਨ ਹੋ ਰਿਹਾ ਸੀ ਤੇ ਉਹਨੇ ਕੋਲ ਇੱਕ ਡੰਮੀ ਟਿਕਟ ਮਿਲੀ ਉਨੂੰ ਹੈਂਡਓਵਰ ਕਰ ਦਿੱਤਾ ਗਿਆ ਪੁਲਿਸ ਸਟੇਸ਼ਨ ਦੇ ਵਿੱਚ ਤੇ ਜਦੋਂ ਉਹ ਇਨਵੈਸਟੀਗੇਸ਼ਨ ਕੀਤੀ ਅੱਜ ਸਾਡੇ ਸਾਹਮਣੇ ਸਾਡੇ ਬੜੇ ਬਰੀਕੇ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸਾਨੂੰ ਜੋ ਬੰਦੇ 25 ਹੋਏ ਜਿਹੜੇ ਜਿੰਨਾਂ ਨੇ ਨਾਲ ਇਹਨਾਂ ਦੀ ਗੱਲਬਾਤ ਕੀਤੀ ਅਸੀਂ ਇਹਨੇ ਪੈਸੇ ਲੈ ਕੇ ਤੁਹਾਨੂੰ ਫੋਰਨ ਜੜਾ ਭਾਵਾ ਲਾਗੇ ਉਸ ਤੋਂ ਬਾਅਦ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਐਸਐਚਓ 에어ਪੋਰਟ ਨੇ ਬੜਾ ਵਧੀਆ ਕੰਮ ਕੀਤਾ ਦੋ ਬੰਦੇ ਐਪਰੀ ਹੈਂਡ ਕੀਤੇ ਇਹਦਾ ਨਾਮ ਇੱਕ ਤਰਵਿੰਦਰ ਹੈ ਤੇ ਇਹਦਾ ਨਾਮ ਰੌਸ਼ਨ ਹੈ ਦੋਵੇਂ ਬਟਾਰਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਇਹ ਪਹਿਲਾਂ ਵੀ 에ਜੰਟ ਰਹੇ ਨੇ ਉਹਨਾਂ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਕੋਈ ਕੁਝ ਨਹੀਂ ਹੈਗਾ ਇਹਨਾਂ ਦਾ ਸਲਫ ਫੋਰ ਵੀ ਕੰਪਲੀਟਾ ਹੋਣ ਤੋਂ ਸਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਾ ਇਹਨਾਂ ਨੇ ਕਾਫੀ ਬੰਦਿਆਂ ਦੇ ਨਾਲ ਠੱਗੀਆਂ ਮਾਰੀਆਂ ਇਹਦੇ ਦੋਵੇਂ ਮੁੰਡੇ ਚਾਰੇ ਸੀਗੇ ਬਾਹਰ ਨੂੰ ਉਹਨਾਂ ਦੇ ਕੋਲ ਇਹਨਾਂ ਨੇ 10000 ਅਮਰੀਕਨ ਡਾਲਰ 855 ਆਸਟ੍ਰੇਲੀਅਨ ਡਾਲਰ 550 ਕੈਨੇਡੀਅਨ ਕਰੰਸੀ 200 ਯੂਰੋ ਤੇ ਬਾੜਸੋ ਇੰਡੀਅਨ ਰਪਏ ਦੀ ਸਾਰੀ ਦੀ ਸਾਰੀ ਦੀ ਖਬਰ ਹੋਈ ਹੈ ਇਹਨਾਂ ਦੇ ਫੁੱਲ ਅਸਾਮੀ ਦੇ ਕੋਲ ਜਿਹੜੀ ਤੈਤਾ ਗੱਡੀ ਵੀ ਰਿਕਵਰ ਹੋਈ ਹੈ ਇਹਨਾਂ ਦੀ ਤੇ ਇਹਨਾਂ ਦੇ ਅਸੀਂ ਤਫਤੀਸ਼ ਦੇ ਵਿੱਚ ਹੋਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਖਿਲਾਫ ਹੋਰ ਵੀ ਬਹੁਤ ਕੰਪਲੇਂਟਾਂ ਹੋਣ ਰਜਿਸਟਰ ਹੋਈਆਂ ਇਹਨਾਂ ਨੇ ਹੋਰ ਵੀ ਬਹੁਤ ਜਗ੍ਹਾ ਠੱਗੀਆਂ ਮਾਰੀਆਂ ਬਾਹਰ ਰੁਪਏ ਦੇ ਨਾਮ ਤੇ ਸਾਡੇ ਐਸ ਐਚਓ ਸਦਰ ਨੇ ਬినੋਦ ਸ਼ਰਮਾ ਨੇ ਬੜਾ ਅੱਛਾ ਕੰਮ ਕੀਤਾ ਸਾਡੇ ਇੱਕ ਪਰਚਾ ਦਰਜ ਹੋਇਆ ਸੀਗਾ 204/624 ਨੇ ਅੰਡਰ ਸੈਕਸ਼ਨ 303 2 ਬੀ ਐਨ ਐਸ ਦੀ ਗੱਲ ਉਹਨੂੰ ਫਾਲੋਅ ਅਪ ਕਰਦੇ ਹੋਏ ਅਸੀਂ ਕੈਮਰੇ ਦੇ ਮਦਦ ਲੈ ਕੇ ਅਸੀਂ ਤਿੰਨ ਮੁੰਡਿਆਂ ਨੂੰ ਹੰਡ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਸ਼ਸ਼ੀ ਇੱਕ ਦਾ ਨਾਮ ਨਵਦੀਪ ਰਣਵੀਰ ਇਹ ਸਾਰੇ 24 21 22 ਸਾਲ ਦੇ ਮੁੰਡੇ ਹੈਗੇ ਨੇ ਇਹਨਾਂ ਦੀ ਜਦੋਂ ਅਸੀਂ ਪੁੱਛਗਿਛ ਕੀਤੀ ਤੇ ਇਹਨਾਂ ਨੇ ਇੱਕ ਜਿਹੜਾ ਖੱਦਫੁੱਲ ਮੌਕੇ ਤੇ ਰਿਕਵਰੀ ਹੋਈ ਆ ਰੈੱਡ ਐਕਟਿਵੇਟਡ ਰਿਕਵਰੀ ਹੋਈ ਉਹ ਹਾਲਗੜ੍ਹ ਤੋਂ ਚੋਰੀ ਗਈ ਸੀ ਤੇ ਇਹ ਕਿ ਇਹਨਾਂ ਨੇ ਬਾਈਕ ਚੋਰੀ ਕੀਤੀ ਸੀ ਗੰਗਾ ਸਿੰਘ ਚੌਂਕ ਦੇ ਵਿੱਚੋਂ ਤੇ ਰਿਕਵਰੀ ਹੋ ਗਈ ਆ ਤੇ ਹੋਰ ਵੀ ਇਹਨਾਂ ਨੇ ਵਾਰਤਾ ਕੰਮ ਕੀਤਾ ਹੈਗਾ ਇਹਨਾਂ ਦੇ ਉੱਪਰ ਦੇ ਅਸੀਂ ਕੰਮ ਕਰ ਰਹੇ ਹਾਂ ਲਾਈਨ ਦੇ ਵਿੱਚ ਇੱਕ ਇਨਫੋਰਮੇਸ਼ਨ ਦੇ ਇੱਕ ਦਾ ਪੇਪਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋਣੀ ਹੈ ਉਸ ਨਾਲ ਜਬੇ ਆਫੇਰ ਵੀ ਜੱਦ ਹੋ ਗਈ ਹੈ ਜੀ 185 ਨੰਬਰ 10924 ਦਾ ਉਹਨੂੰ ਫਾਲੋ ਅਪ ਕਰਦੇ ਹੋਏ ਸਾਡੇ ਐਸਪੀ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਕਿ ਬਲੂਟ ਮੋਟਰਸਾਈਕਲ ਥਰੇ ਵੱਡੇ ਮੋਟਰਸਾਈਕਲ ਚੋਰੀ ਕਰਦਾ ਸੀ ਉਹ ਗਰੋਹ ਤੋਂ ਮੁੰਡਾ ਜਿਆਪੀ ਨੇ ਕੀਤਾ ਜਿਹਦਾ ਨਾਮ ਹੈਗਾ ਜਗਰੂਪ ਸਿੰਘ ਵਰਤ ਲੱਗੀ ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਥੋੜੇ ਟਾਈਮ ਪਹਿਲਾਂ ਉਹ ਮਲੇਸ਼ੀਆ ਤੋਂ ਆਇਆ ਸੀ ਚਾਰ ਮਹੀਨੇ ਮਲੇਸ਼ੀਆ ਤੋਂ ਰਿਹਾ ਮਲੇਸ਼ੀਆ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ੇ 'ਚ ਪੈ ਗਿਆ ਉਸ ਤੋਂ ਬਾਅਦ ਇਹ ਆਪਣਾ ਇਸ ਕਮਾ ਦੇ ਵਿੱਚ ਬੈਠ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੀ ਸੀ ਇੱਕ ਸਪਲੈਂਡਰ ਤੇ ਬੁਲਟ ਬਾਈਕ ਜੋ ਅਸੀਂ ਦੋਵੇਂ ਰਿਕਵਰ ਕਰ ਲਏ ਨੇ ਫਰਦਰ ਹੋਰ ਵੀ ਰਿਕਵਰੀ ਹੋਣ ਦੀ ਸੰਭਾਅਤ ਹੈਗੇ ਸਾਡੇ ਐਸ.ਪੀ. ਸਾਹਿਬ ਅਮੋਲਕ ਐਸ.ਪੀ. ਸਾਹਿਬ ਲਈ ਇਸ ਦੇ ਕੇਸ ਦੇ ਵਿੱਚ ਬੜੀ ਗੰਭੀਰਤਾ ਨਾਲ ਲੱਗ ਰਿਹਾ ਕਿਉਂਕਿ ਅੰਸਰ ਨਸ਼ਾ ਰੇਡ ਦੇ ਵਿੱਚ ਤਾਂ ਇਸ ਕਿਸਰਤ ਦੇ ਕੋਰੇ ਸਰਤਾ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਪ੍ਰੋਬਲਮਸ ਹੈ ਇਸ ਟਾਈਮ ਦੇ ਉੱਪਰ ਤੇ ਅਸੀਂ ਵਸਤਵਕ ਵਜਾ ਤੋਂ ਚੋਰੀ ਕੀਤਾ ਮੋਰਚਾ ਦੇ ਚੋਰੀ